ਤੁਸੀਂ ਦੇਖ ਰਹੇ ਹੋ APN live, ਜਿੱਥੇ ਪੂਰੇ ਪੰਜਾਬ ਵਿੱਚ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੀ ਯਾਦ ਵਿੱਚ ਸਮਾਗਮ ਕਰਵਾਏ ਜਾ ਰਹੇ ਹਨ, ਉੱਥੇ ਹੀ ਗੁਰਦੁਆਰਾ ਬਾਉਲੀ ਸਾਹਿਬ ਫਿਲੌਰ ਤੋਂ ਸਮੂਹ ਸੰਗਤਾਂ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੇਸਰੀ ਮਾਰਚ ਕੱਢਿਆ ਗਿਆ। ਇਸ ਕੇਸਰੀ ਮਾਰਚ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਕੇਸਰੀ ਮਾਰਚ ਦਾ ਵੱਖ-ਵੱਖ ਪਿੰਡਾਂ ਵਿੱਚ ਪ੍ਰਬੰਧਕ ਕਮੇਟੀਆਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਬੀਬੀ ਅਵਜਿੰਦਰ ਕੌਰ, ਬੀਬੀ ਸਰਬਜੀਤ ਕੌਰ ਆਦਿ ਸੰਗਤ ਹਾਜ਼ਰ ਸੀ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਬੀਬੀ ਸਰਬਜੀਤ ਕੌਰ ਨੇ ਨੌਜਵਾਨਾਂ ਨੂੰ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੀ ਸੋਚ ਤੇ ਚੱਲਣ ਲਈ ਪ੍ਰੇਰਿਤ ਕੀਤਾ। ਫਿਲੌਰ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਹਾਂਜੀ, ਜਿਹੜਾ ਅੱਜ ਤੁਸੀਂ ਇਹ ਕੇਸਰੀ ਮਾਰਚ ਕੱਢ ਰਹੇ ਹੋ, ਇਹ ਕਿਸ ਮੰਤਵ ਦੇ ਨਾਲ ਤੁਸੀਂ ਇਹ ਕੇਸਰੀ ਮਾਰਚ ਕੱਢਿਆ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਰਚ ਜੋ ਅਸੀਂ ਕੱਢ ਰਹੇ ਹਾਂ, ਆਪਣੇ ਦੇਸ਼ ਦਾ ਮਹਾਨ ਯੋਧਾ ਦੀਪ ਸਿੰਘ ਸਿੱਧੂ, ਉਹਨਾਂ ਦੀ ਯਾਦ ਵਿੱਚ ਅਸੀਂ ਇਹ ਕੇਸਰੀ ਮਾਰਚ ਕੱਢ ਰਹੇ ਹਾਂ, ਤੇ ਤਾਂ ਕਿ ਆਪਣੇ ਨੌਜਵਾਨ ਪੀੜ੍ਹੀ ਨੂੰ ਹੋਰ ਜਾਗਰੂਕ ਕਰਨ ਲਈ, ਇਸ ਕਰਕੇ ਅਸੀਂ ਇਹ ਜਿਹੜਾ ਕੇਸਰੀ ਮਾਰਚ ਇਹ ਕੱਢ ਰਹੇ ਹਾਂ।
ਇਹ ਕੇਸਰੀ ਮਾਰਚ ਤੁਸੀਂ ਕਿੱਥੋਂ ਸ਼ੁਰੂ ਕੀਤਾ ਔਰ ਕਿੱਥੇ ਜਾ ਕੇ ਸਮਾਪਤ ਹੋਏਗਾ?
ਇਹ ਅਸੀਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ, ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਫਿਲੌਰ ਤੋਂ ਇਹ ਨਿਕਲ ਕੇ ਸਾਰੇ ਪਿੰਡਾਂ 'ਚ ਦੀ ਹੋ ਕੇ ਤਖਤਘਾਟ ਗੁਰਦੁਆਰਾ ਸਾਹਿਬ ਇਹ ਜਾ ਕੇ ਸਮਾਪਤੀ ਹੋਏਗੀ ਇਸ ਦੀ।
ਜਿਸ ਤਰ੍ਹਾਂ ਹੁਣ ਨੌਜਵਾਨਾਂ ਵੱਲੋਂ ਨਾਅਰੇ ਲਗਾਏ ਜਾ ਰਹੇ ਆ, ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੀ ਜੀ।
ਕਿਸ ਸੋਚ ਨੂੰ ਤੁਸੀਂ ਕਹਿੰਦੇ ਹੋ ਕਿ ਸਿੱਧੂ ਦੀ ਸੋਚ ਤੇ ਚੱਲਿਆ ਜਾਵੇ, ਕਿਹੜੀ ਸੋਚ ਹੈ ਉਹਦੀ?
ਸੋਚ ਉਹਦੀ ਇਹ ਸੀ ਕਿ ਆਪਣੇ ਸੱਚ ਦੀ ਆਵਾਜ਼, ਸੱਚ ਲਈ ਲੜਨਾ ਔਰ ਆਪਣੇ ਹੱਕਾਂ ਲਈ ਲੜਨਾ। ਇਸ ਕਰਕੇ ਦੀਪ ਸਿੱਧੂ ਨੇ, ਉਹ ਇੱਕ ਮਹਾਨ ਯੋਧਾ ਸੀ, ਆਪਣੇ ਦੀਪ ਸੀਗਾ ਜੋ ਕਿ ਦੁਨੀਆ ਦੇ ਵਿੱਚ ਦੀਪ ਹੀ ਪੈਦਾ ਕਰਨਾ ਚਾਹੁੰਦਾ ਸੀ ਤੇ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਸੀ ਉਹ ਕਿ ਆਪਣੇ ਹੱਕਾਂ ਲਈ ਲੜੋ, ਆਪਣੇ ਮਾਂ-ਬਾਪ ਤੇ ਆਪਣੇ ਦੇਸ਼ ਲਈ ਬਰਾਬਰ ਖੜ੍ਹੇ ਹੋਵੋ ਤਾਂ।